ਮੈਮ, ਜਿਹੜੇ ਮੈਰਿਜ ਦੇ ਕੇਸਿਸ ਜ਼ਿਆਦਾ ਜਿਹੜੇ ਆਉਂਦੇ ਨੇ ਜਾਂ ਜਿਹੜਾ ਉਹ ਸਿਰਫ ਕਿਸ ਤਰੀਕੇ ਨਾਲ ਜਾਂ ਉਸ ਨੂੰ ਕਿਸ ਤਰੀਕੇ ਦਾ ਕੰਮ ਕੀਤਾ ਜਾ ਰਿਹਾ? ਬਹੁਤ ਘੱਟ ਪੀਰੀਅਡ ਜਿਹੜਾ ਉਹ ਰਹਿੰਦਾ ਹੈਗਾ। ਪਹਿਲਾਂ ਹੁੰਦਾ ਸੀਗਾ ਕਿ ਦਹੇਜ ਨੂੰ ਲੈ ਕੇ ਚੱਕਰ ਪੈਂਦਾ ਸੀਗਾ, ਲੇਕਿਨ ਹੁਣ ਆਪਸੀ ਕਲੇਸ਼ ਜਿਹੜਾ ਉਹ ਬਹੁਤ ਹੁੰਦਾ, ਉਸ ਨੂੰ ਕਿਵੇਂ ਹੈਂਡਲਿੰਗ ਜਿਹੜਾ ਕੀਤਾ ਜਾ ਰਿਹਾ?
ਦੇਖੋ, ਇੱਦਾਂ ਹੈ ਕਿ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਕੇਸ ਨੇ ਜਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਨੇ, ਅੱਡ ਹੋ ਗਏ ਜਾਂ ਅਲੱਗ-ਅਲੱਗ ਚਲੇ ਗਏ, ਇਹਦੇ ਲਈ ਅਸੀਂ ਇਹ ਕਰਦੇ ਹਾਂ ਕਿ ਅਸੀਂ ਇੱਕ ਜਿਹੜੀ ਇਨਕੁਆਇਰੀ ਹੁੰਦੀ ਹੈ, ਉਹ ਪੁਲਿਸ ਨੂੰ ਭੇਜਦੇ ਹਾਂ। ਆਈਓ ਡੈਜ਼ਿਗਨੇਟ ਹੁੰਦਾ ਤੇ ਆਈਓਸ ਜਿਹੜੇ ਨੇ ਦੋਨਾਂ ਪਾਰਟੀਆਂ ਦੇ ਬਿਆਨ ਦਰਜ ਕਰਦੇ ਨੇ, ਫਿਰ ਉਹ ਦੋਨਾਂ ਪਾਰਟੀਆਂ ਨੂੰ ਕਮਿਸ਼ਨ 'ਚ ਬੁਲਾਇਆ ਜਾਂਦਾ ਹੈ। ਕੋਸ਼ਿਸ਼ ਹੁੰਦੀ ਹੈ ਕਿ ਮੀਡੀਏਸ਼ਨ ਕਰਕੇ, ਸਮਝਾ ਬੁਝਾ ਕੇ ਘਰ ਨੂੰ ਠੀਕ ਕੀਤਾ ਜਾਵੇ। ਉਹ ਕਪਲ, ਕਦੀ ਕਦੀ ਛੋਟੇ ਛੋਟੇ ਮਿਸਅੰਡਰਸਟੈਂਡਿੰਗਸ ਹੁੰਦੀਆਂ ਨੇ ਆਪਸ ਦੇ ਵਿੱਚ, ਉਹਨਾਂ ਨੂੰ ਦੂਰ ਕਰਕੇ ਇਕੱਠਾ ਕੀਤਾ ਜਾਵੇ। ਔਰ ਕਦੇ ਹੁੰਦਾ ਹੈ ਕਿ ਪੇਰੈਂਟਸ ਦੀ ਇੰਟਰਫੇਰੈਂਸ ਜ਼ਿਆਦਾ ਹੁੰਦੀ ਹੈ ਬਜਾਏ ਕਿ ਹਸਬੈਂਡ ਐਂਡ ਵਾਈਫ ਤੋਂ। ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਕਾਉਂਸਲਿੰਗ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਥੋੜੀ ਦੇਰ ਲਈ ਆਪਣੇ ਆਪ ਆਪਣੀ ਪ੍ਰੋਬਲਮ ਨੂੰ ਸੋਲਵ ਕਰਨ ਦਿਓ, ਦੇਖਣ ਦਿਓ ਕਿ ਉਹ ਆਪਸ ਸੋਲਵ ਕਰਕੇ ਠੀਕ ਹੋ ਸਕਦੇ ਕਿ ਨਹੀਂ ਹੋ ਸਕਦੇ। So it's a mediation only ਅਗਰ ਦੇਖਿਆ ਜਾਏ ਤੇ।
ਮੈਮ, ਕਾਫੀ ਸਾਰੇ ਕੇਸਸ ਹੁੰਦੇ ਨੇ ਜਿਹਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਪੋਲੀਟੀਕਲ ਇੰਟਰਫੇਰੈਂਸ ਬਹੁਤ ਹੁੰਦਾ ਹੈ ਉਹਨਾਂ ਕੇਸਾਂ ਦੇ ਉੱਪਰ, ਪ੍ਰੈਸ਼ਰਾਈਜ਼ ਹੋਵੇ, ਐਸਐਚਓਸ ਦੇ ਉੱਪਰ ਹੋਵੇ, ਤਾਂ ਉਸ ਨੂੰ ਕਿਸ ਤਰੀਕੇ ਨਾਲ ਕਮਿਸ਼ਨ ਨੇ ਵੇਖ ਰਿਹਾ ਹੈਗਾ ਕਿ ਪੋਲੀਟੀਕਲ ਪ੍ਰੈਸ਼ਰ ਐਸਐਚਓਸ ਦੇ ਉੱਪਰ ਕਿਤੇ ਕਿਤੇ ਦਿਖਦਾ ਹੈਗਾ, ਜੋ ਅਕਸਰ ਲੋਕ ਬਿਆਨ ਵੀ ਕਰਦੇ ਨੇ?
ਇਹ ਠੀਕ ਠੀਕ ਗੱਲ ਹੈ ਤੁਹਾਡੀ ਕਿ ਕਈ ਕਈ ਵਾਰੀ ਹੁੰਦਾ ਕੋਈ ਸੋਚਦਾ ਵੀ ਹੈ ਕਿ ਸ਼ਾਇਦ ਮੈਨੂੰ ਕਿਸੇ ਐਮਐਲਏ ਸਾਹਿਬ ਨੇ ਜਾਂ ਮੰਤਰੀ ਸਾਹਿਬ ਨੇ ਕਹਵਾ ਦਿੱਤਾ ਤੇ ਇਹ, ਪਰ ਸਾਡੇ ਕਮਿਸ਼ਨ ਦੇ ਅੰਦਰ ਮੈਂ ਕਦੀ ਵੀ, ਸਭ ਤੋਂ ਪਹਿਲੀ ਗੱਲ ਮੈਂ ਇਹੀ ਕਹਿੰਦੀ ਹਾਂ ਕਿ ਅਗਰ ਕੋਈ ਇਹ ਕਮਿਸ਼ਨ ਦੇ ਅੰਦਰ ਇਹ ਲੈ ਕੇ ਆਇਆ ਕਿ ਜੀ ਮੈਂ ਮੰਤਰੀ ਸਾਹਿਬ ਨੂੰ ਭੇਜਿਆ ਜਾਂ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਸੇ ਦੀ ਐਸੀ ਕੋਈ ਸਿਫਾਰਿਸ਼ ਲੈ ਕੇ ਆਂਦਾ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਬੰਦ ਕਰਦੀ ਹਾਂ। ਕਮਿਸ਼ਨ ਦੇ ਅੰਦਰ ਕੋਈ ਵੀ ਕੇਸ, ਚਾਹੇ ਕੋਈ ਮੰਤਰੀ, ਸੰਤਰੀ ਜੋ ਵੀ ਹੈ, ਚਾਹੇ ਸੀਐਮ ਤੱਕ ਵੀ, ਮੇਰੇ ਕੋਲ ਅਗਰ ਕੋਈ ਐਸੀ, ਹਾਲਾਂਕਿ ਕਦੇ ਆਇਆ ਨਹੀਂ ਹੈ, ਅਗਰ ਕੋਈ ਇੱਕ ਦੋ ਕਦੇ ਬੰਦਾ ਆਂਦਾ ਵੀ ਜੀ ਮੈਨੂੰ ਐਮਐਲਏ ਸਾਹਿਬ ਨੇ ਭੇਜਿਆ ਜਾਂ ਕਿਹਾ, ਮੈਂ ਨਹੀਂ ਐਂਟਰਟੇਨ ਕਰਦੀ ਉਸ ਚੀਜ਼।
ਅੱਜ ਸੀਗਾ ਸਰ ਮੈਮ?
ਹੈਗਾ ਸੀ ਜੀ, ਹੈਗਾ ਸੀ।
ਉਸ ਦੇ ਉੱਪਰ ਕਿਵੇਂ ਦੀ ਕਾਰਵਾਈ?
ਉਸ ਨੂੰ ਵੀ ਮੈਂ ਇਹੀ ਕਿਹਾ ਹੈਗਾ ਕਿ ਮੈਨੂੰ ਨਾਂ ਦਿਓ, ਕਿਹੜਾ ਐਮਐਲਏ ਸੀ, ਕੀ ਸੀ, ਕਿਹੜਾ ਬੰਦਾ ਸੀਗਾ, ਮੈਂ ਖੁਦ ਉਹ ਐਮਐਲਏ ਸਾਹਿਬ ਨਾਲ ਗੱਲ ਕਰੂੰ। ਕਈ ਵਾਰੀ ਹੁੰਦਾ ਝੂਠੀ ਹੁੰਦੀ ਹੈ ਗੱਲ ਕਿ ਐਵੇਂ ਕਿਸੇ ਨੇ ਕਹਿਤਾ ਜੀ ਮੈਨੂੰ ਇਸ ਐਮਐਲਏ ਸਾਹਿਬ ਨੇ ਭੇਜਿਆ ਹੈ, ਪਰ ਉਹ ਹੁੰਦਾ ਨਹੀਂ ਹੈ ਕਿਉਂਕਿ ਨਾਂ ਲੈ ਦੋ ਥੋੜਾ weight ਵੱਧ ਜਾਂਦਾ ਕੇਸ ਦੇ ਅੰਦਰ, ਉਹ ਬਿਲਕੁਲ ਨਹੀਂ ਹੁੰਦਾ। ਔਰ ਉਹਨਾਂ ਦੇ ਨਾਮ ਮੈਂ ਲਿਖੇ ਵੀ ਹੋਏ ਨੇ ਦੋ, ਤੇ ਉਹਨਾਂ ਦੇ ਮੈਂ ਖੁਦ ਪਰਸਨਲੀ ਉਹਨਾਂ ਦੇ ਨਾਲ ਗੱਲ ਕਰੂੰਗੀ। ਔਰ ਅਗਰ ਇਹ ਗੱਲ ਠੀਕ ਹੋਈ ਕਿ ਹਾਂ ਉਹਨਾਂ ਦਾ ਕੋਈ ਬੰਦਾ ਆਇਆ ਸੀ, ਮੈਂ ਖੁਦ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ ਕਿ ਅੱਗੇ ਤੋਂ ਇਹ ਕੰਮ ਨਹੀਂ ਕਰਨਾ, ਔਰ ਉਸ ਕੇਸ ਦੇ ਉੱਤੇ ਤਾਂ ਮੈਂ ਬਿਲਕੁਲ ਕੰਮ ਨਹੀਂ ਕਰਾਂਗੀ।
ਮੈਮ, ਤੁਹਾਡੇ ਕੋਲ ਲੋਕ ਉਮੀਦ ਲੈ ਕੇ ਆਉਂਦੇ ਨੇ ਕਿਸ ਤਰੀਕੇ ਦੀ? ਕਿਉਂਕਿ ਇਹ ਕਿਹਾ ਜਾਂਦਾ ਤੁਹਾਡਾ ਐਕਚੁਅਲੀ ਤੁਸੀਂ ਹੈ ਮਹਿਲਾ ਕਮਿਸ਼ਨ, ਲੇਕਿਨ ਕੀ ਮਹਿਲਾ ਦਾ ਜ਼ਿਆਦਾ ਪੱਖ ਲੈਂਦੇ ਹੋ? ਕਿਉਂਕਿ ਕਈ ਵਾਰ ਆਦਮੀ ਵੀ ਸਹੀ ਹੁੰਦਾ ਉਸ।
ਮੇਰੇ ਕੋਲ ਬੜੇ ਇਹੋ ਜਿਹੇ ਕੁਐਸਚਨ ਵੀ ਆਉਂਦੇ ਨੇ, ਇਹੋ ਜਿਹੇ ਮੈਸੇਜਸ ਵੀ ਆਉਂਦੇ ਨੇ ਕਿ ਇੱਕ ਜੀ ਪੁਰਸ਼ ਕਮਿਸ਼ਨ ਵੀ ਹੋਣਾ ਚਾਹੀਦਾ, ਅੱਜ ਕੱਲ੍ਹ ਲੜਕੀਆਂ ਜਿਹੜੀਆਂ ਨੇ ਉਹ ਜ਼ਿਆਦਾ ਹਾਵੀ ਹੋ ਰਹੀਆਂ ਨੇ, ਠੀਕ ਹੈ। ਮਗਰ ਐਸਾ ਨਹੀਂ ਹੈ, ਗੱਲ ਇਹ ਹੈਗੀ ਕਿ ਮੈਂ ਬਿਲਕੁਲ ਫੇਅਰ ਹਾਂ। ਜਿੱਥੇ ਤੇ ਲੜਕੀਆਂ ਕਦੇ ਕਦੇ ਹੋ ਜਾਂਦਾ ਧੱਕਾ ਵੀ ਹੋ ਜਾਂਦਾ ਥੋੜਾ ਜਿਹਾ ਬॉयਜ਼ ਦੇ ਨਾਲ ਵੀ, ਉਹਨਾਂ ਨੂੰ ਮੈਂ ਦੇਖੋ ਜਦੋਂ ਤੁਸੀਂ ਗੱਲ ਕਰਦੇ ਹੋ, ਇਨਕੁਆਇਰੀ ਦੇਖਦੇ ਹੋ, ਫੈਕਟ ਸਾਹਮਣੇ ਆਉਂਦੇ ਨੇ, ਪਤਾ ਲੱਗ ਜਾਂਦਾ ਕਿ ਇੱਥੇ ਇੱਕ ਧੱਕਾ ਹੋ ਰਿਹਾ ਲੜਕੇ ਦੇ ਨਾਲ, ਅਸੀਂ ਉਹਦੇ ਉੱਤੇ ਬਿਲਕੁਲ ਨਹੀਂ ਕਰਦੇ ਕਾਰਵਾਈ। ਮੈਂ ਉਸ ਲੜਕੀ ਦੀ ਕਦੇ ਨਹੀਂ ਸੁਣਦੀ।
ਮੈਮ, ਹੋਰ ਸਵਾਲ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਚਾਹੇ ਕਾਲਜ ਪੜ੍ਹ ਰਹੀਆਂ ਨੇ ਕੁੜੀਆਂ, ਉਹਨਾਂ ਨੂੰ ਕੀ ਹੈ, ਉਹਨਾਂ ਨੂੰ ਗੱਲਾਂ ਦੇ ਵਿੱਚ ਲਗਾ ਕੇ ਮਤਲਬ ਕਿ ਵਿਆਹ ਕਰਵਾ ਦਿੰਦੇ ਹੈ, ਬਟ ਪੇਰੈਂਟਸ ਦੇ ਕਿਤੇ ਨਾ ਕਿਤੇ ਉਹਨਾਂ ਦੀ ਸਹਿਮਤੀ ਨਹੀਂ ਹੁੰਦੀ ਹੈਗੀ ਹੈ। ਠੀਕ ਹੈ, ਕੁੜੀ ਬਾਲਗ ਹੈਗੀ ਹੈ, ਕੁੜੀ ਉਹਦੀ ਰਜਾਮੰਦੀ ਨਾਲ ਨਹੀਂ ਕਰਨੀ, ਬਟ ਕਿਤੇ ਨਾ ਕਿਤੇ ਲੱਗਦਾ ਹੈ ਕਿ ਪੇਰੈਂਟਸ ਦੀ ਵੀ ਸੁਣਵਾਈ ਹੋਣੀ ਜ਼ਰੂਰੀ ਹੈਗੀ ਇਸ ਕੇਸ ਨੂੰ ਲੈ ਕੇ?
ਨਹੀਂ, ਦੇਖੋ ਜਦੋਂ ਜਿੱਥੇ ਮੈਰਿਜ ਦੀ ਸਵਾਲ ਆਉਂਦਾ, ਜੇ ਐਡਲਟ ਨੇ ਉਹਨਾਂ ਨੂੰ ਪਤਾ ਉਹ ਕੀ ਕਰ ਰਹੇ ਨੇ। ਕਈ ਵਾਰੀ ਹੁੰਦਾ ਕਿ ਮੈਰਿਜ ਹਲੇ ਹੋਈ ਨਹੀਂ, ਅਸੀਂ ਰਹਿ ਰਹੇ ਹਾਂ ਇੱਕ ਦੂਜੇ ਦੇ ਨਾਲ, ਠੀਕ ਹੈ, ਇਹ ਕੰਸੈਂਸ਼ੂਅਲ ਹੈ, ਇਹਦੇ ਅੰਦਰ ਕੋਈ ਕੀ ਕਰ ਸਕਦਾ। ਤੁਸੀਂ ਆਪਣਾ ਚੰਗਾ ਭਲਾ ਬੁਰਾ ਸਭ ਸਮਝ ਸਕਦੇ ਹੋ। ਇਸ ਚੀਜ਼ਾਂ ਦੇ ਅੰਦਰ ਆਪਣਾ ਜਿਹੜਾ ਕੈਰੈਕਟਰ ਹੈ ਨਾ ਉਹ ਸਟਰੋਂਗ ਹੋਣਾ ਚਾਹੀਦਾ ਕਿ ਕੀ ਸਾਡੇ ਲਈ ਚੰਗਾ ਤੇ ਕੀ ਸਾਡੇ ਲਈ ਬੁਰਾ। ਮੈਂ ਹਰ ਲੜਕੀ ਨੂੰ ਜੋ ਵੀ ਕਮਿਸ਼ਨ ਚਾਹੁੰਦੀ, ਮੈਂ ਉਹਨਾਂ ਨੂੰ ਇਹ ਸਮਝਾਉਂਦੀ ਹਾਂ ਕਿ ਬੇਟਾ ਦੇਖੋ, ਤੁਸੀਂ ਠੀਕ ਹੈ ਕਿਸੇ ਇੱਕ ਦੂਜੇ ਨਾਲ ਰਹਿ ਵੀ ਰਹੇ ਹੋ, ਪਰ ਇੱਕ ਕਨਵਿਕਸ਼ਨ ਹੋਣੀ ਚਾਹੀਦੀ ਹੈ ਅੰਦਰ, ਤੁਹਾਡੇ ਆਪਣੇ ਸੰਸਕਾਰ ਸਾਹਮਣੇ ਆਉਂਦੇ ਨੇ, ਤੁਹਾਡੇ ਆਪਣੇ ਮਾਂ-ਬਾਪ ਦੀ ਐਡਵਾਈਸ ਸਾਹਮਣੇ ਆਉਂਦੀ ਹੈ, ਬੜੀਆਂ ਚੀਜ਼ਾਂ ਜਿਹੜੀਆਂ ਦੇਖਦੇ ਹੋ ਕਿ ਤੁਸੀਂ ਠੀਕ ਕਦਮ ਚੱਕਿਆ ਹੈ ਕਿ ਨਹੀਂ ਚੱਕਿਆ, ਇਹ ਤੁਹਾਡੇ ਆਪਣਾ ਮੋਰਲਸ ਹੈ। ਕਈ ਵਾਰੀ ਹੁੰਦਾ ਕਿ ਜੀ ਸਾਨੂੰ ਉਹ ਮੁੰਡੇ ਨੇ ਛੱਡ ਦਿੱਤਾ ਤੇ ਹੁਣ ਤੁਸੀਂ ਉੱਤੇ ਪੁਲਿਸ ਦੀ ਕਾਰਵਾਈ ਕਰਾਓ, ਸਾਡੇ ਨਾਲ ਰੇਪ ਹੋਇਆ, ਸਾਡੇ ਨਾਲ ਇਹ ਹੋਇਆ, ਇਹ ਕੋਈ ਕਾਰਵਾਈ ਨਹੀਂ ਬਣਦੀ, ਕਿਉਂਕਿ ਤੁਸੀਂ ਅਡਲਟ ਹੋ, ਕੰਸੈਂਸ਼ੂਅਲ ਹੋਇਆ, ਜੋ ਵੀ ਹੋਇਆ। ਇਸ ਚੀਜ਼ ਦੇ ਲਈ ਮੈਂ ਹਮੇਸ਼ਾ ਕਹਿੰਦੀ ਹਾਂ ਆਪਣਾ ਮੋਰਲ ਤੇ ਕੈਰੈਕਟਰ ਸਟਰੋਂਗ ਰੱਖੋ ਇਸ ਚੀਜ਼ ਦੇ ਵਿੱਚ।
ਮੈਮ, ਕਾਫੀ ਸਾਰੀ ਚੀਜ਼ਾਂ ਕਮਿਸ਼ਨ ਨੇ ਨੋਟਿਸ ਦੇ ਵਿੱਚ ਦਿੱਤੀਆਂ ਸੀ, ਭਾਵੇਂ ਉਹ ਚਰਨਜੀਤ ਸਿੰਘ ਚੰਨੀ ਦਾ ਬਿਆਨ ਹੋਵੇ, ਭਾਵੇਂ ਉਹ ਪੰਚਾਇਤ ਇਲੈਕਸ਼ਨ ਦੇ ਵਿੱਚ ਔਰਤਾਂ ਨਾਲ ਹੋਏ, ਉਸ ਨੂੰ ਲੈ ਕੇ ਕੀ ਰਿਪੋਰਟ ਹੁਣ ਤੱਕ ਕਮਿਸ਼ਨ ਨੇ ਤਿਆਰ ਕੀਤੀ ਜੀ ਜਾਂ ਕੀ ਕੁਝ ਉਸ ਦੇ ਉੱਪਰ ਕਲੀਅਰ
ਜਿੱਥੇ ਲੱਗਦਾ ਹੈ ਕਿ ਵੀ ਜਿਹੜੀ ਗੱਲ ਹੈ ਉਹ ਠੀਕ ਨਹੀਂ ਹੋਈ, ਚਾਹੇ ਉਹ ਕਿਸੇ ਦੇ ਕਮੈਂਟਸ ਹੋਣ, ਚਾਹੇ ਕੋਈ ਇਨਸੀਡੈਂਟ ਹੋਵੇ, ਅਸੀਂ ਉਹਦੇ ਉੱਤੇ ਬਹੁਤ ਸਖਤ ਕਾਰਵਾਈ ਕਰਦੇ ਹਾਂ ਔਰ ਉਹਦੇ ਤੇ ਜਵਾਬਦਾਰੀ ਲੈ ਕੇ ਵੀ, ਔਰ ਜੋ ਕਾਰਵਾਈ ਬਣਦੀ ਹੈ ਜਾਂ ਕੋਈ ਧਾਰਾ ਲੱਗਦੀ ਹੈ ਉਹ ਤੇ ਜ਼ਰੂਰ ਲਗਾਉਂਦੇ।
ਕੁਝ ਹੋਇਆ ਮੈਮ ਚਰਨਜੀਤ ਸਿੰਘ ਚੰਨੀ ਦੀ ਰਿਪੋਰਟ ਤੇ?
ਦੇਖੋ, ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਪਬਲਿਕਲੀ ਮਾਫੀ ਮੰਗੀ ਹੈ ਇਸ ਚੀਜ਼ ਦੀ, ਠੀਕ ਹੈ। ਹੁਣ ਇਸ ਤੋਂ ਜ਼ਿਆਦਾ ਕੀ ਹੋ ਸਕਦਾ?
ਪੰਚਾਇਤੀ ਇਲੈਕਸ਼ਨ ਨੂੰ ਜੋ ਮਹਿਲਾ ਦਾ ਹੋਇਆ ਸੀ, ਪਟਿਆਲੇ ਪਹੁੰਚੇ ਤੁਸੀਂ, ਕਾਫੀ ਸਾਰਾ।
ਦੇਖੋ, ਪੰਚਾਇਤੀ ਜਦੋਂ ਇਲੈਕਸ਼ਨ ਦਾ ਟਾਈਮ ਆਂਦਾ ਹੈ ਕਿ ਤੁਹਾਨੂੰ ਪਤਾ ਹੀ ਹੈ, ਕਦੇ ਆਪੋਜੀਸ਼ਨ ਜਾਂ ਕਦੇ ਦੂਸਰਾ ਕੋਈ ਵੀ ਚੀਜ਼ ਹੈ, ਇੱਕ ਦੂਜੇ ਦੇ ਨਾਲ ਐਲੀਗੇਸ਼ਨਸ ਵੀ ਲੱਗਦੀਆਂ ਨੇ, ਕੁਝ ਧੱਕਾ ਵੀ ਹੁੰਦਾ ਜਾਂ ਕੁਝ ਹੁੰਦਾ ਹੈ। ਇਸ ਤਰੀਕੇ ਦੇ ਨਾਲ ਮੇਰੇ ਕੋਲ ਕਮਿਸ਼ਨ ਜਿਸ ਦੀ ਕੋਈ ਰਿਪੋਰਟ ਨਹੀਂ ਆਈ ਸੀ।
ਮੈਮ, ਹੁਣ ਤੱਕ
ਅੱਜ ਕਿੰਨੇ ਕੇਸ ਹੋਏ ਨੇ ਸਰ? ਅੱਜ ਕਿੰਨੇ ਕੇਸ ਤੁਸੀਂ ਡੀਲ ਕੀਤੇ?
ਜਦੋਂ ਤੋਂ ਮੇਰਾ ਖਿਆਲ ਹੈ ਕਿ ਜਦੋਂ ਮੈਂ ਇੱਕ ਸਾਲ, ਮੇਰੇ ਖਿਆਲ 15th March ਨੂੰ ਹੋ ਜਾਏਗਾ, ਮੇਰੇ ਕੋਲ I think 2500 ਦੇ ਕਰੀਬ ਇਹ ਕੇਸਸ ਹੈਗੇ ਸੀਗੇ ਐਂਡ ਜਿਹਦੇ ਵਿੱਚੋਂ I would say 60 to 70% ਹੋ ਚੁੱਕੇ ਨੇ ਖਤਮ। ਕੁਝ ਜਿਹੜੇ ਥੋੜੇ ਬਹੁਤ ਪੈਂਡਿੰਗ ਨੇ, ਉਹ ਇਸ ਕਰਕੇ ਪੈਂਡਿੰਗ ਹੋ ਜਾਂਦੇ ਨੇ ਕਿ ਇੱਕ ਜਦੋਂ ਅਸੀਂ ਇਨਕੁਆਇਰੀ ਮਾਰਕ ਕਰਦੇ ਹਾਂ, ਉਹਦੇ ਲਈ ਵੀ ਉਹਨਾਂ ਨੂੰ 10, 15, 20 ਦਿਨ ਮੰਗਦੇ ਨੇ, ਉਸ ਚੀਜ਼ ਦੇ ਲਈ ਮੰਗਦੇ ਨੇ। ਫਿਰ ਉਹ ਰਿਪੋਰਟ ਤਿਆਰ ਹੁੰਦੀ ਹੈ, ਫਿਰ ਮੇਰੇ ਕੋਲ ਆਉਂਦੇ ਨੇ। ਇਹ ਪੂਰੇ ਪ੍ਰੋਸੈਸ ਦੇ ਅੰਦਰ 15 ਤੋਂ 20 ਦਿਨ ਲੱਗ ਜਾਂਦੇ ਨੇ ਤੇ ਉਹੀ ਚੀਜ਼ ਪੈਂਡਿੰਗ ਹੈ, ਬਾਕੀ ਸਾਰੇ ਕਲੀਅਰ ਹੋ ਚੁੱਕੇ।
ਅੱਜ ਦੀ ਅਦਾਲਤ ਦੇ ਵਿੱਚ ਕਿੰਨੇ case?
I think it's about 30 cases, I think 30 cases.